ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਮੇਰੇ YouTube channel ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਬੜੇ ਟਾਈਮ ਬਾਅਦ ਅਸੀਂ ਜਿਹੜੀ ਵੀਡੀਓ ਪਾਉਣ ਲੱਗੇ ਹਾਂ, ਕਿਉਂਕਿ ਅੱਜ ਵੀ ਮੈਨੂੰ ਲੱਗਿਆ ਕਿ ਵੀਡੀਓ ਜਿਹੜੀ ਹੈ ਬਣਾਉਣੀ ਚਾਹੀਦੀ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਕੁਐਰੀਜ਼ ਸੀਗੀਆਂ, WhatsApp ਤੇ ਮੈਸੇਜ ਸੀਗੇ ਕਿ ਆਪਣੇ ਕੰਮ ਨੂੰ ਆਨਲਾਈਨ ਕਿਵੇਂ ਕਰੀਏ। ਮੈਂ ਤੁਹਾਨੂੰ ਇਹ ਵੀਡੀਓ ਪਹਿਲਾਂ ਵੀ ਦੱਸਿਆ ਹੋਇਆ ਕਿ ਤੁਸੀਂ ਆਪਣੇ ਕੰਮ ਨੂੰ ਆ ਜਿਹੜਾ ਇੰਸਟਾਗ੍ਰਾਮ ਤੇ, YouTube ਤੇ ਜਾਂ WhatsApp 'ਚ ਤੁਹਾਡੇ ਕੰਟੈਕਟ ਹੈਗੇ ਆ, ਤਾਂ ਤੁਸੀਂ ਜਿਹੜਾ ਆਪਣਾ ਕੰਮ ਨੂੰ ਉੱਥੇ ਸ਼ੇਅਰ ਕਰ ਸਕਦੇ ਹੋ। ਫਸਟ ਆਫ ਆਲ, ਆਪਣਾ ਕੰਮ ਆ ਜਿਹੜਾ ਤੁਹਾਡਾ, ਜਿਵੇਂ ਅੱਜ ਇੱਕ ਮੈਸੇਜ ਸੀਗਾ ਕਿ ਉਹ ਹੈਂਡਮੇਡ ਜਿਹੜੀ ਐਮਬੋਇਡਰੀ ਕਰਦੇ ਆ, ਬਹੁਤ ਵਧੀਆ ਕੰਮ ਆ। ਤੁਸੀਂ ਇੰਸਟਾ ਤੇ ਕਈ ਪੇਜ ਦੇਖੇ ਹੋਣੇ ਆ ਜਿਹੜੇ ਕਿ ਉਹ ਸਕਰੰਚਸ ਬਣਾਉਂਦੇ ਆ ਜਾਂ ਕੁਝ ਕਲਿੱਪ ਵਗੈਰਾ ਇਦਾਂ ਦਾ ਬਣਾਉਂਦੇ ਆ। ਤੁਹਾਨੂੰ ਬਹੁਤ ਸਾਰੇ ਆਈਡੀਆਜ਼ ਮਿਲ ਸਕਦੇ ਆ। ਆਪਣੇ ਕੰਮ ਨੂੰ ਆ ਜਿਹੜਾ ਥੋੜਾ ਜਿਹਾ ਦਿਮਾਗ ਲਾ ਕੇ ਉਹਨੂੰ, ਜ਼ਰੂਰੀ ਨਹੀਂ ਹੈ ਕਿ ਸੂਟਾਂ ਦੇ ਕਢਾਈਆਂ ਕੱਢਣੀਆਂ, ਕਿਉਂਕਿ ਉਹਦੇ ਨਾਲ ਉਹ ਜਿਹੜੀ ਚੀਜ਼ ਆ ਕੋਸਟਲੀ ਹੋ ਜਾਏਗੀ ਤੇ ਲੋਕੀ ਆ ਜਿਹੜੇ ਤੁਸੀਂ ਸਟਾਰਟਿੰਗ 'ਚ ਜਿਹੜੇ ਲੋਕ ਆਪਣੇ ਵੱਲ ਲੈ ਕੇ ਆਉਣੇ ਹੁੰਦੇ ਆ, ਕਸਟਮਰਸ ਬਣਾਉਣੇ ਹੁੰਦੇ ਆ, ਤਾਂ ਤੁਹਾਨੂੰ ਜਿਹੜੀ ਆ ਹਮੇਸ਼ਾ ਸ਼ੁਰੂਆਤ ਜਿਹੜੀ ਛੋਟੇ ਕੰਮ ਤੋਂ ਕਰਨੀ ਪੈਂਦੀ ਆ। ਇਸ ਕਰਕੇ ਤੁਸੀਂ ਪਹਿਲਾਂ ਜਿਹੜੇ ਵੀ ਹੈਂਡ ਐਮਬੋਇਡਰੀ ਕਰਦੇ ਆ, ਬਹੁਤ ਵਧੀਆ ਕੰਮ ਆ, ਟ੍ਰੈਂਡਿੰਗ 'ਚ ਚੱਲਦਾ ਪਿਆ ਇਹ ਕੰਮ, ਤਾਂ ਤੁਸੀਂ ਜਿਹੜਾ ਇਹਨੂੰ ਕੰਮ ਨੂੰ ਕਿਸੇ ਦੇ ਵਿੱਚ ਵੀ ਜਿਹੜਾ ਮਤਲਬ ਚੇਂਜ ਕਰਕੇ ਇਹਨੂੰ ਕਰ ਸਕਦੇ ਹੋ। ਜ਼ਰੂਰੀ ਨਹੀਂ ਹੈ ਕਿ ਤੁਸੀਂ ਸੂਟਾਂ ਦੇ ਹੀ ਕਰੋ, ਛੋਟਾ ਕੰਮ ਦੇਖੋ ਕਰਕੇ, ਜਿਵੇਂ ਸਕਰੰਚਸ ਬਣਾ ਸਕਦੇ ਹੋ। ਸਕਰੰਚਸ ਮੇਰੇ ਕਹਿਣ ਦਾ ਮਤਲਬ ਜਿਹੜੇ ਰਬੜ ਬੈਂਡ ਹੁੰਦੇ ਆ ਜਾਂ ਜਿਹੜੇ ਕਲਿੱਪ ਲੱਗਦੇ ਆ, ਜਿਹੜੇ ਇੱਕ ਬਾਹੂ ਕਲਿੱਪ ਹੁੰਦੇ, ਮੈਨੂੰ ਇੰਨੀ ਨੌਲੇਜ ਨਹੀਂ ਆ, ਪਰ ਉਹਨਾਂ ਦਾ ਅੱਜ ਮੈਸੇਜ ਸੀਗਾ ਤੇ ਮੈਨੂੰ ਲੱਗਿਆ ਕਿ ਤੁਹਾਨੂੰ ਜਿਹੜੀ ਆ ਨੌਲੇਜ ਇਸ ਗੱਲ ਬਾਰੇ ਦੇਣੀ ਚਾਹੀਦੀ ਆ। ਥੋੜ੍ਹੀਆਂ ਜਿਹੀਆਂ ਪਹਿਲਾਂ ਮੈਂ ਟਿਪਸ ਦੇਖੀਆਂ ਵੀ ਕਿੱਦਾਂ ਹੋ ਸਕਦਾ, ਕੀ ਹੋ ਸਕਦਾ, ਤਾਂ ਫਿਰ ਮੈਂ ਜਿਹੜੀ ਤੁਹਾਡੇ ਨਾਲ ਇਹ ਨੌਲੇਜ ਸ਼ੇਅਰ ਕਰ ਰਹੀ ਹਾਂ। ਦੂਸਰੀ ਗੱਲ, ਜੇ ਤੁਸੀਂ ਆਪਣੇ ਕੰਮ ਨੂੰ ਆਨਲਾਈਨ ਲੈ ਕੇ ਆਉਣਾ ਚਾਹੁੰਦੇ ਹੋ ਤਾਂ ਇੰਸਟਾਗ੍ਰਾਮ ਤੇ ਪੇਜ ਬਣਦੇ ਆ, ਠੀਕ ਆ ਜੀ, ਉੱਥੇ ਤੁਸੀਂ ਉਹਨੂੰ ਬੂਸਟ ਕਰ ਸਕਦੇ ਹੋ, ਐਡ ਲਗਾ ਸਕਦੇ ਹੋ। ਮੰਨ ਲਓ ਜਿਵੇਂ ਥੋੜ੍ਹੇ ਦਿਨ ਪਹਿਲਾਂ ਸੀਗਾ ਕਿ ਸਬਸਕ੍ਰਾਈਬਰ ਨਹੀਂ ਆਉਂਦੇ, ਫੋਲੋਅਰਸ ਨਹੀਂ ਆਉਂਦੇ। ਦੇਖੋ, ਜਦੋਂ ਕੋਈ ਵੀ ਕੰਮ ਸਟਾਰਟ ਕਰਦਾ, ਸ਼ੁਰੂ ਤੋਂ ਕਿਸੇ ਦੇ ਵੀ ਨਹੀਂ ਹਜ਼ਾਰਾਂ ਜਾਂ ਲੱਖਾਂ ਹੋ ਜਾਂਦੇ, ਇੱਕ ਤੋਂ ਹੀ ਸ਼ੁਰੂਆਤ ਕਰਨੀ ਪੈਂਦੀ ਹੈ। ਜੇ ਮੇਰੇ ਅੱਜ ਦੋ ਢਾਈ ਹਜ਼ਾਰ ਹੋਏ ਆ ਤਾਂ ਮੈਂ ਵੀ ਜ਼ੀਰੋ ਤੋਂ ਸ਼ੁਰੂਆਤ ਕੀਤੀ ਸੀ, ਪੰਜਾਹ ਹੋਏ, ਸੌ ਹੋਏ, ਮੈਨੂੰ ਕਾਫੀ ਟਾਈਮ ਲੱਗਿਆ। ਮੈਂ ਪਹਿਲਾਂ ਵੀ ਇਹ ਗੱਲ ਸ਼ੇਅਰ ਕੀਤੀ ਹੋਈ ਆ ਕਿ ਮੇਰੀ ਕੰਸਿਸਟੈਂਸੀ ਨਹੀਂ ਸੀਗੀ ਇਸ ਗੱਲ ਵੱਲ, ਇਸ ਕੰਮ ਵੱਲ ਕਿ ਮੈਂ ਆਪਣੇ ਕੰਮ ਨੂੰ ਔਨਲਾਈਨ ਕਰਾਂ, ਕਿਉਂਕਿ ਮੇਰਾ ਦੁਕਾਨ ਦਾ ਹੀ ਜਿਹੜਾ ਬੜਾ ਵਧੀਆ ਐਂਡ ਇੰਨਾ ਬਿਜ਼ੀ ਸ਼ਡਿਊਲ ਚੱਲਦਾ ਸੀਗਾ, ਤੇ ਤਾਂ ਕਰਕੇ ਮੈਂ ਕਦੀ ਉਹ ਗੱਲ ਦਾ ਧਿਆਨ ਹੀ ਨਹੀਂ ਕੀਤਾ ਕਿ ਆਪਣੇ ਕੰਮ ਨੂੰ ਔਨਲਾਈਨ, ਸ਼ਾਇਦ ਜੇ ਮੈਂ ਉਦੋਂ ਦਾ ਲਿਆਂਦਾ ਹੁੰਦਾ ਤਾਂ ਅੱਜ ਨੂੰ ਹੋਰ ਜ਼ਿਆਦਾ ਵਧੀਆ ਹੋਣਾ ਸੀ। ਚਲੋ, ਵਾਹਿਗੁਰੂ ਜਿੱਥੇ ਜਿਹਨੂੰ ਰੱਖਦਾ ਆ। ਪਰ ਦੇਖੋ, ਜਿੱਦਾਂ ਇੱਕ ਇੰਸਟਾ ਤੇ ਪੇਜ ਬਣਦਾ, ਤੁਸੀਂ ਆਪਣੇ ਉੱਥੇ ਪੋਸਟ ਪਾ ਕੇ ਉਹਨੂੰ ਬੂਸਟ ਕਰ ਸਕਦੇ ਹੋ। ਉਹ ਉਹਨਾਂ ਨੇ ਐਡ ਦੇ ਪੈਸੇ ਲੈਣੇ ਆ, ਤੁਸੀਂ ਉਹ ਜਿਹੜੀ ਆ ਤੁਸੀਂ ਉਹ ਜਿਹੜੀਆਂ ਐਡਸ ਚਲਾ ਸਕਦੇ ਹੋ। ਉਹਦੇ ਨਾਲ ਕੀ ਹੁੰਦਾ, ਤੁਹਾਡੇ ਜਿਹੜੇ ਆ ਫੋਲੋਅਰਸ ਇਨਕਰੀਜ਼ ਹੁੰਦੇ ਆ। ਸਟਾਰਟਿੰਗ ਦੇ ਵਿੱਚ ਜਦੋਂ ਮੈਂ ਕੰਮ ਸ਼ੁਰੂ ਕੀਤਾ ਸੀਗਾ, ਮੇਰੇ ਕੋਈ ਫੋਲੋਅਰ ਨਹੀਂ ਸੀ, ਕੋਈ ਸਬਸਕ੍ਰਾਈਬਰ ਨਹੀਂ ਸੀਗੇ। ਠੀਕ ਆ, ਹਾਲੇ ਵੀ ਚਲੋ ਇੰਨੇ ਜ਼ਿਆਦਾ ਨਹੀਂ ਆ, ਪਰ ਚਲੋ ਚੱਲੀ ਜਾਂਦਾ ਕੰਮ, ਵਿਹਲੇ ਨਹੀਂ ਬੈਠੇ ਇੱਕ ਦਿਨ ਵੀ। ਅਤੇ ਮੇਰੀ ਇਹੀ ਆ ਤੁਹਾਨੂੰ ਸੁਜੈਸ਼ਨ ਕਿ ਜਦੋਂ ਵੀ ਤੁਸੀਂ ਕੰਮ ਕਰੋ, ਉਹਨੂੰ ਥੋੜ੍ਹੇ ਬਹੁਤੇ ਇਨਵੈਸਟ ਕਰਨੇ ਹੀ ਪੈਣੇ, ਜਾਂ ਤਾਂ ਉਹਦੇ ਵਿੱਚ ਕੰਸਿਸਟੈਂਸੀ ਰੱਖ ਲਓ ਕਿ ਡੇਲੀ ਦੀਆਂ ਇੱਕ ਦੋ ਵੀਡੀਓਜ਼ ਅਪਲੋਡ ਕਰਨੀਆਂ ਹੀ ਕਰਨੀਆਂ, ਜੇ ਤੁਸੀਂ ਨਹੀਂ ਪੈਸੇ ਖਰਚਣਾ ਚਾਹੁੰਦੇ। ਜੇ ਤੁਸੀਂ ਇਨਵੈਸਟ ਕਰੋਗੇ ਤਾਂ ਤੁਹਾਨੂੰ ਉਨੀ ਹੀ ਜਲਦੀ ਜਿਹੜੀ ਆ ਉਹਦੀ ਆਊਟਪੁੱਟ ਮਿਲੇਗੀ। ਸੈਕਿੰਡ ਗੱਲ, ਇੱਕ ਫੇਸਬੁੱਕ 'ਤੇ ਪੇਜ ਬਣਦੇ ਹੁੰਦੇ ਆ। ਫੇਸਬੁੱਕ 'ਤੇ ਪੇਜ ਬਣਨ ਤੋਂ ਜਿਹੜੀ ਆ ਮੋਨੀਟਾਈਜੇਸ਼ਨ ਔਨ ਹੁੰਦੀ ਆ। ਇੰਸਟਾਗ੍ਰਾਮ 'ਤੇ ਤੁਸੀਂ ਮੋਨੀਟਾਈਜੇਸ਼ਨ ਔਨ ਨਹੀਂ ਕਰ ਸਕਦੇ, ਉਹ ਤੋਂ ਪੈਸੇ ਨਹੀਂ ਮਿਲਦੇ, ਪਰ ਉਹਦੇ ਨਾਲ ਕੀ ਹੋਊਗਾ, ਜਦੋਂ ਤੁਸੀਂ ਇੰਸਟਾ 'ਤੇ ਪਾਓਗੇ, ਤੁਹਾਡੇ ਕੋਲ ਉੱਥੇ ਤੁਸੀਂ ਆਪਣਾ WhatsApp number ਦਿੱਤਾ ਹੋਊਗਾ, ਉੱਥੋਂ ਤੁਹਾਡੇ ਕੋਲ ਜਿਹੜੇ ਆ ਕਸਟਮਰਸ ਤੁਹਾਡੇ WhatsApp 'ਤੇ ਆਉਣਗੇ, ਤੁਹਾਡੀ ਕੰਟੈਕਟ ਲਿਸਟ 'ਚ ਹੋਗੇ। ਕੱਲ੍ਹ ਨੂੰ ਤੁਸੀਂ ਉਹਨਾਂ ਨੇ ਤੁਹਾਡੇ ਕੋਲ ਕੋਈ ਇੱਕ ਦੋ ਚੀਜ਼ ਬਾਏ ਕੀਤੀ, ਮੰਨ ਲਓ ਤੁਸੀਂ ਸਕਰੰਚਸ ਬਣਾ ਰਹੇ ਹੋ ਜਾਂ ਤੁਸੀਂ ਹੇਅਰ ਪਿਨ ਬਣਾ ਰਹੇ ਹੋ, ਤੁਸੀਂ ਕੁਛ ਹੋਰ ਆਪਣੀ ਕ੍ਰੀਏਟੀਵਿਟੀ ਐਡ ਕਰਕੇ ਕੁਛ ਸੋਹਣਾ ਜਿਹਾ ਸੂਟ ਬਣਾ ਲਿਆ ਜਾਂ ਕੁਛ ਵੀ ਬਣਾ ਲਿਆ ਜਾਂ ਕੋਈ ਕੁੜਤੀ ਬਣਾ ਲਈ, ਤੁਸੀਂ ਉਹਨੂੰ ਸਟੇਟਸ ਲਗਾਇਆ, ਉਹ ਜਿਹੜੇ ਤੁਹਾਡੇ ਕੰਟੈਕਟ ਲਿਸਟ ਵਿੱਚ ਹੁਣ ਉਹ ਦੇਖਣਗੇ, ਜੇ ਉਹਨਾਂ ਨੂੰ ਉਹ ਚੀਜ਼ ਚੰਗੀ ਲੱਗਦੀ ਹੋਈ, ਉਹ ਔਡਰ ਵੀ ਕਰ ਸਕਦੇ ਦੁਬਾਰਾ। ਇਸ ਕਰਕੇ ਆਪਣਾ ਜਿਹੜਾ ਆ ਸੋਸ਼ਲ ਮੀਡੀਆ ਤੋਂ ਆਪਣੇ WhatsApp 'ਤੇ ਲੈ ਕੇ ਆਉਂਦੇ ਆ ਕਸਟਮਰਸ। ਇਸ ਕਰਕੇ ਤੁਸੀਂ ਜਿਹੜਾ ਆਪਣਾ ਨੰਬਰ ਕੋਈ ਵੀ ਜਿਹੜਾ ਦਿੰਦੇ ਹੋ ਡਿਸਕ੍ਰਿਪਸ਼ਨ ਬਾਕਸ ਵਿੱਚ, ਉਹ WhatsApp ਦਾ ਨੰਬਰ ਹੀ ਹੋਵੇ, ਕਿਉਂਕਿ ਜਿਹੜੇ ਕਸਟਮਰ ਆ ਉਹ ਤੁਹਾਡੇ ਨਾਲ ਗੱਲ ਕਰਨ। ਹੁਣ ਇੱਦਾਂ ਹੀ ਸਾਡੇ YouTube ਤੋਂ ਦੇਖ ਕੇ ਸਾਨੂੰ ਕਿਸੇ ਨੇ ਅਮਰੀਕਾ ਤੋਂ ਔਡਰ ਕੀਤਾ ਸੀਗਾ ਸੂਟਸ ਦਾ, ਪੰਜ ਛੇ ਸੂਟ ਉਹਨਾਂ ਦੇ ਰੈਡੀ ਹੁੰਦੇ ਪਏ ਆ, ਕੱਲ੍ਹ ਪਰਸੋਂ ਤੱਕ ਡਿਸਪੈਚ ਹੋ ਜਾਣਗੇ। ਮੈਂ ਇਹ ਵੀਡੀਓ ਅਲੱਗ ਤੋਂ ਸ਼ੇਅਰ ਕਰੂੰਗੀ। ਦੇਖੋ, ਬੜਾ ਇਹ ਚੀਜ਼ਾਂ ਮੈਟਰ ਕਰਦੀਆਂ, ਤੁਹਾਡੀ ਬੋਲਬਾਣੀ ਸਭ ਤੋਂ ਪਹਿਲੀ ਗੱਲ ਤਾਂ ਮੈਟਰ ਕਰਦੀ ਆ ਵੀ ਤੁਸੀਂ ਕਿੱਦਾਂ ਬੋਲ ਰਹੇ ਹੋ। ਦੂਸਰਾ ਕਿ ਜਿਹੜੀ ਤੁਹਾਡੀ ਕੁਆਲਿਟੀ ਆ ਉਹਦੇ ਵਿੱਚ ਦਮ ਹੋਣਾ ਚਾਹੀਦਾ ਆ। ਮੰਨ ਲਓ ਹੁਣ ਹਰ ਇੱਕ ਸੈਕਿੰਡ ਪਰਸਨ ਆ, ਦੂਜਾ ਜਿਹੜਾ ਬੰਦਾ ਆ ਉਹ ਸੂਟ ਵੇਚ ਰਿਹਾ ਆ। ਇੰਸਟਾਗ੍ਰਾਮ ਖੋਲ੍ਹੋ, ਸੂਟਾਂ ਦੀਆਂ ਵੀਡੀਓਜ਼। ਮੇਰੇ ਇੰਸਟਾਗ੍ਰਾਮ 'ਤੇ ਤਾਂ ਸੂਟਸ ਦੀਆਂ ਹੀ ਰੀਲ ਆਉਂਦੀਆਂ ਆ। ਮੈਨੂੰ ਤਾਂ ਐਂ ਲੱਗਦਾ ਵੀ ਸਾਰੀ ਦੁਨੀਆ ਜਿਹੜੀ ਉਹ ਕੱਪੜਿਆਂ ਵਾਲੀ ਹੋਈ ਆ। ਹੁਣ ਇੱਕ ਤਾਂ ਤੁਹਾਡੀ ਬੋਲਬਾਣੀ ਮੈਟਰ ਕਰਦੀ ਹੈ, ਦੂਜਾ ਤੁਹਾਡਾ ਜਿਹੜਾ ਆ ਕੰਮ ਮੈਟਰ ਕਰਦਾ ਵੀ ਤੁਸੀਂ ਉਹਨੂੰ ਕਿਸ ਤਰੀਕੇ ਨਾਲ ਕੀਤਾ ਆ। ਵਾਹਿਗੁਰੂ ਕਿਤੇ ਨਾ ਕਿਤੇ ਬੇਸ਼ੱਕ ਉਹ ਚੀਜ਼ ਦੀ ਤੁਹਾਨੂੰ ਜਿਹੜੇ ਪੈਸੇ ਘੱਟ ਮਿਲ ਰਹੇ ਆ, ਪਰ ਪੂਰੇ ਦਿਲ ਜਾਨ ਤੋਂ ਕਰੋ, ਕਿਉਂਕਿ ਉਹ ਕਿਤੇ ਨਾ ਕਿਤੇ ਜ਼ਰੂਰ ਜਿਹੜੀ ਉਹਦੀ ਮਿਹਨਤ ਦਾ ਜਿਹੜਾ ਉਹਦਾ ਮਿਹਨਤ ਦਾ ਫਲ ਹੁੰਦਾ, ਉਹ ਕਿਤੇ ਨਾ ਕਿਤੇ ਮਿਲਦਾ ਆ। ਇਸ ਕਰਕੇ ਜਿਹੜਾ ਆ ਉਹ ਕੁਆਲਿਟੀ ਵਧੀਆ ਹੋਵੇ, ਵਧੀਆ ਤਰੀਕੇ ਨਾਲ ਸਟਿਚ ਕੀਤਾ ਹੋਵੇ। ਜੇ ਤੁਸੀਂ ਵੀ ਪਾ ਕੇ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਦੇ ਹੋ ਤਾਂ ਐਨ ਪੂਰਾ ਮਤਲਬ ਡੀਸੈਂਟ ਵੇ ਜਿਹਾ ਲੱਗਣਾ ਚਾਹੀਦਾ ਵੀ ਤੁਸੀਂ ਕੋਈ ਸੂਟ ਵੇਅਰ ਕੀਤਾ ਆ।
ਇਹ ਦੋ ਚੀਜ਼ਾਂ ਮੈਟਰ ਕਰਦੀਆਂ, ਠੀਕ ਆ। ਤੀਜਾ ਇਹ ਹੁੰਦਾ ਕਿ ਜਦੋਂ ਤੁਸੀਂ ਆਪਣਾ ਕੰਮ ਕੋਈ ਵੀ ਸ਼ੁਰੂ ਤੋਂ ਕਰਦੇ ਹੋ ਤਾਂ ਤੁਸੀਂ ਘੱਟ ਮਾਰਜਨ ਰੱਖ ਕੇ ਕਰ ਸਕਦੇ ਹੋ, ਕਿਉਂਕਿ ਜਦੋਂ ਕਸਟਮਰਸ ਬਣਾਉਣੇ ਹੋਣ ਨਾ, ਤਾਂ ਫਿਰ ਇਹਦੇ ਵਿੱਚ ਫਾਇਦਾ ਜਾਂ ਉਹ ਨਹੀਂ ਦੇਖੀਦਾ ਹੁੰਦਾ ਕਿ ਘਾਟਾ ਵਾਧਾ, ਲੋਸ ਹੋ ਗਿਆ ਜਾਂ ਯੇ ਵੋ। ਸਟਾਰਟਿੰਗ ਦੇ ਵਿੱਚ ਜਦੋਂ ਲੋਕੀ ਤੁਹਾਡੇ ਨਾਲ ਜੁੜਨ ਲੱਗ ਪਏ, ਉਹਨਾਂ ਨੂੰ ਤੁਹਾਡੀ ਚੀਜ਼ ਦੇ ਵਿੱਚ ਜਿਹੜਾ ਆ ਇੰਟਰਸਟ ਪੈਦਾ ਹੋਣ ਲੱਗ ਪਿਆ ਵੀ ਹਾਂਜੀ, ਇਹਨਾਂ ਦੀ ਚੀਜ਼ ਵਧੀਆ, ਅਸੀਂ ਨੈਕਸਟ ਟਾਈਮ ਇਹਨਾਂ ਤੋਂ ਸ਼ੋਪਿੰਗ ਕਰਾਂਗੇ। ਤਾਂ ਇਸ ਕਰਕੇ ਜਿਹੜਾ ਇਹ ਦੋ ਤਿੰਨ ਚੀਜ਼ਾਂ ਮਾਈਂਡ ਵਿੱਚ ਰੱਖ ਕੇ ਫਿਰ ਕੰਮ ਕਰਨ ਵਾਲੀ ਗੱਲ ਆ। ਤੀਜੀ ਮੇਰੀ ਗੱਲ ਇਹ ਸੀਗੀ ਇਹ ਸੀਗੀ ਬਸ ਅੱਜ ਦੀ ਇੰਨੀ ਕੁ ਵੀਡੀਓ ਜਿਹਦੇ ਵਿੱਚ ਮੈਂ ਤੁਹਾਨੂੰ ਕੁਝ ਇਨਫੋਰਮੇਟਿਵ ਟਿਪਸ ਦਿੱਤੇ ਆ। ਤਾਂ ਨੈਕਸਟ ਵੀਡੀਓ ਦੇ ਵਿੱਚ ਅਸੀਂ ਜਿਹੜੇ ਸੂਟਸ ਤਿਆਰ ਕੀਤੇ ਆ, ਉਹਨਾਂ ਦੀ ਹੀ ਵੀਡੀਓ ਜਿਹੜੀ ਅਪਲੋਡ ਕਰਾਂਗੇ ਕਿ ਕਿਹੜੇ ਉਹਨਾਂ ਨੇ ਸਾਨੂੰ ਆਰਡਰ ਕੀਤੇ ਆ ਤੇ ਕਿਹੜੇ ਅਸੀਂ ਜਿਹੜੇ ਸਟਿਚ ਕਰਕੇ ਤੇ ਸੂਟ ਭੇਜਣੇ ਆ ਬਾਹਰ। ਤੇ ਨਾਲੇ ਤੁਹਾਡੇ ਨਾਲ ਹੋਰ ਡਿਟੇਲਸ ਸ਼ੇਅਰ ਕਰਾਂਗੇ ਸੂਟਸ ਦੀਆਂ। ਅੱਜ ਦੀ ਬਸ ਇੰਨੀ ਕੁ ਵੀਡੀਓ ਸੀਗੀ ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਆਪਣੇ ਕੰਮ ਨੂੰ ਜਿਹੜਾ ਆਨਲਾਈਨ ਕਿਵੇਂ ਕਰ ਸਕਦੇ ਹੋ ਵਿਦਆਊਟ ਐਨੀ ਇਨਵੈਸਟਮੈਂਟ। YouTube ਦੇ ਉੱਤੇ ਕੋਈ ਇਨਵੈਸਟਮੈਂਟ ਨਹੀਂ ਹੈਗੀ, ਜਿੱਦਾਂ ਮਰਜ਼ੀ ਤੁਸੀਂ ਕੰਮ ਕਰੋ, ਬਸ ਇਹ ਆ ਇਹਦੇ ਵਿੱਚ ਸਬਰ ਰੱਖਣਾ ਪੈਂਦਾ ਆ ਤੁਹਾਨੂੰ। ਜੇ ਇਹ ਡਿਪੈਂਡ ਕਰਦਾ ਤੁਹਾਡੀ ਮਿਹਨਤ ਤੇ, ਤੁਸੀਂ ਕਿੱਦਾਂ ਮਿਹਨਤ ਕਰਦੇ ਹੋ। ਜਿਵੇਂ ਮੈਂ ਇੱਕ ਅੱਜ ਵੀਡੀਓ ਪਾ ਲਈ, ਫਿਰ ਮੈਂ ਮਹੀਨੇ ਬਾਅਦ ਪਾਉਣੀ, ਫਿਰ ਉਹ ਚੀਜ਼ ਮੈਨੂੰ ਓਨਾ ਹੀ ਪਿੱਛੇ ਲੈ ਕੇ ਜਾਂਦੀ ਹੈਗੀ। ਇਸ ਕਰਕੇ ਜੇ ਤੁਸੀਂ ਡੇਲੀ ਦੀ ਇੱਕ ਜਾਂ ਦੋ ਜਾਂ ਹਫਤੇ ਦੇ ਵਿੱਚ ਚਾਰ ਵੀਡੀਓਜ਼ ਵੀ ਪਾ ਰਹੇ ਹੋ, ਤਾਂ ਤੁਸੀਂ ਤਾਂ ਵੀ ਕਿਤੇ ਨਾ ਕਿਤੇ ਪਹੁੰਚ ਜਾਓਗੇ। ਪਹਿਲੀ ਗੱਲ ਇਹ ਆ ਕਿ ਕੰਸਿਸਟੈਂਸੀ ਜ਼ਰੂਰੀ ਆ ਕੋਈ ਵੀ ਕੰਮ ਦੇ ਵਿੱਚ। ਜੇ ਔਨਲਾਈਨ ਕਰਨਾ ਤਾਂ YouTube without any investment platform ਹੈਗਾ। ਸੈਕਿੰਡ, ਜੇ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਪੇਜ ਤੇ ਤੁਸੀਂ ਅਪਲੋਡ ਕਰਨਾ ਤਾਂ ਫਿਰ ਤੁਹਾਨੂੰ, ਤੁਸੀਂ ਚਾਹੋ ਤਾਂ ਥੋੜ੍ਹੀ ਜਿਹੀ ਇਨਵੈਸਟਮੈਂਟ ਕਰਕੇ ਆਪਣੇ ਪੇਜ ਨੂੰ ਗਰੋ ਕਰਕੇ ਤਾਂ ਉਹਨਾਂ ਤੋਂ ਜਿਹੜੇ ਆ ਵਾਪਸ ਮੋਨੀਟਾਈਜੇਸ਼ਨ ਕਰਕੇ ਪੇਜ ਨੂੰ, ਜਿਵੇਂ ਫੇਸਬੁੱਕ ਦਾ ਪੇਜ ਹੁੰਦਾ। ਬਸ ਇਹ ਹੈ ਕੰਟੈਂਟ ਜਿਹੜਾ ਉਹ ਓਰੀਜਨਲ ਹੋਣਾ ਚਾਹੀਦਾ, ਤੁਹਾਡਾ ਹੀ ਹੋਣਾ ਚਾਹੀਦਾ, ਕੋਈ ਕਾਪੀ ਪੇਸਟ ਨਹੀਂ ਹੋਣਾ ਚਾਹੀਦਾ। ਤਾਂ ਉਹਦੇ ਤੋਂ ਵੀ ਤੁਸੀਂ ਜਿਹੜੇ ਅਰਨ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਅਗਲੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਸੂਟ ਆ ਜਿਹੜੇ ਤਿਆਰ ਕੀਤੇ ਉਹ ਸ਼ੋਅ ਕਰਾਂਗੇ। ਉਮੀਦ ਕਰਦੇ ਹਾਂ ਵੀਡੀਓ ਅਸੀਂ ਕੱਲ੍ਹ ਹੀ ਅਪਲੋਡ ਕਰੀਏ। ਸਤਿ ਸ਼੍ਰੀ ਅਕਾਲ।